ਭੱਜ ਗਏ ਮੁੱਖ ਮੰਤਰੀ Bhagwant Maan. ਵਿਧਾਨ ਸਭਾ ਦੇ ਅੰਦਰੋਂ ਬਹੁਤ ਅਹਿਮ ਵਿਸ਼ਿਆਂ ਦੇ ਉੱਪਰ, ਬਹੁਤ ਅਹਿਮ ਮੁੱਦਿਆਂ ਦੇ ਉੱਪਰ ਬਹਿਸ ਕਰਾਉਣ ਤੋਂ ਮੁੱਖ ਮੰਤਰੀ ਮਾਨ ਭੱਜ ਗਏ ਨੇ। ਇੱਕ ਸਾਲ ਦੇ ਵਿੱਚ 40 ਬੈਠਕਾਂ ਵਿਧਾਨ ਸਭਾ ਦੀਆਂ ਮੰਗਣ ਵਾਲੀ Aam Aadmi Party ਹੁਣ ਕਿਉਂ 2-2 3-3 ਦਿਨ ਦੇ ਸੈਸ਼ਨ ਤੱਕ ਹੀ ਸੀਮਿਤ ਰਹਿ ਗਈ ਹੈ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਦੂਜਿਆਂ ਨੂੰ ਘੇਰਨ ਵਾਲੇ ਮੁੱਖ ਮੰਤਰੀ Bhagwant Maan ਆਪ ਘਿਰਨ ਦੇ ਡਰੋਂ ਕਿਉਂ ਭੱਜ ਰਹੇ ਆ, ਇਸ ਤੇ ਅਹਿਮ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ Aam Aadmi Party ਦੀ ਸਿਹਤ ਸਹੂਲਤਾਂ ਦੀ ਪੋਲ ਖੋਲਦੀ, ਮੂੰਹ ਬੋਲਦੀ ਤਸਵੀਰ ਜਿਹੜੀ ਹੈ ਉਹ ਰਾਤ ਤੁਹਾਡੇ ਅੱਗੇ ਪੇਸ਼ ਕੀਤੀ ਸੀ ਔਰ ਬਹੁਤ ਅਹਿਮ ਚਰਚਾ ਕਰਾਂਗੇ। ਮੁੱਖ ਮੰਤਰੀ ਕਿੱਥੇ ਸੁੱਤੇ ਪਏ ਆ, ਮੰਤਰੀ ਕਿੱਥੇ ਸੁੱਤੇ ਪਏ ਆ, ਲੋਕ ਕੁਰਲਾ ਰਹੇ ਨੇ, ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਆ। ਮੰਤਰੀ ਜੇ ਨਹੀਂ ਚੰਗੇ ਤਰੀਕੇ ਨਾਲ ਕੰਮ ਕਰ ਸਕਦਾ ਤਾਂ ਅਸਤੀਫਾ ਉਹ ਤੋਂ ਲੈਣਾ ਚਾਹੀਦਾ। ਜਵਾਬਦੇਹ ਮੁੱਖ ਮੰਤਰੀ ਦਾ ਇਹ ਮੰਤਰੀ ਨਹੀਂ ਬਣ ਰਿਹਾ, ਕਿਹੜਾ ਮੰਤਰੀ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਜਿਹੜੀ ਆ ਕਰਾਂਗੇ ਕਿ ਮੁੱਖ ਮੰਤਰੀ Bhagwant Maan ਸਿਰਫ ਭੱਜੇ ਹੀ ਨਹੀਂ, ਮੁੱਖ ਮੰਤਰੀ Bhagwant Maan ਮੁੱਕਰ ਵੀ ਗਏ ਆ, ਕਿਸ ਗੱਲੋਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਾਂਗੇ। ਕੁਝ ਖਬਰਾਂ ਜਿਹੜੀਆਂ ਹੋਰ ਵੀ ਨੇ ਜਿਨ੍ਹਾਂ ਦੇ ਉੱਪਰ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਸਭ ਤੋਂ ਪਹਿਲੀ ਜਿਹੜੀ ਗੱਲ ਹੈ ਨਾ, ਉਹ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਬੀਤੀ ਰਾਤ ਮੈਂ ਇੱਕ ਵੀਡੀਓ ਆਪਣੇ ਚੈਨਲ ਤੇ ਪਾਈ। ਹਾਲਾਂਕਿ ਉਸ ਚੈਨਲ ਅਕਸਰ ਮੈਂ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਆਪਾਂ ਪੱਗ ਬੰਨ੍ਹ ਕੇ ਹੀ ਜਿਹੜਾ ਪ੍ਰੋਗਰਾਮ ਕਰਦੇ ਹਾਂ, ਖਬਰਾਂ ਕਰਦੇ ਹਾਂ, ਪਰ ਕੱਲ੍ਹ ਕੁਝ ਐਸੀ ਐਮਰਜੈਂਸੀ ਆਈ ਕਿ ਉੱਥੇ ਜਾਣਾ ਪੈ ਗਿਆ ਰਜਿੰਦਰਾ, ਔਰ ਗਏ ਤਾਂ ਉੱਥੇ ਇਸ ਕਰਕੇ ਸੀ ਕਿ ਕਿਸੇ ਦੀ ਉੱਥੇ ਹੈਲਪ ਦੀ ਜ਼ਰੂਰਤ ਸੀ, ਕਿਸੇ ਕੋਲ ਦਵਾਈਆਂ ਦੇ ਪੈਸੇ ਨਹੀਂ ਸੀ, ਇਸ ਕਰਕੇ ਅਸੀਂ ਕੋਈ ਖਬਰ ਕਰਨ ਦੇ ਇਰਾਦੇ ਦੇ ਨਾਲ ਉੱਥੇ ਨਹੀਂ ਸੀ ਗਏ। ਤੇ ਉੱਥੇ ਜਾ ਕੇ ਜਦੋਂ ਦੇਖਿਆ ਕਿ ਜਿਹੜੀ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਭਾਈ ਅਸੀਂ ਦਵਾਈਆਂ ਜਿਹੜੀਆਂ ਉਹ ਅੰਦਰੋਂ ਦੇ ਰਹੇ ਹਾਂ, ਫ੍ਰੀ ਦਵਾਈਆਂ ਦੇ ਰਹੇ ਹਾਂ ਇਲਾਜ ਵਾਸਤੇ, ਤੇ ਕਹਿੰਦੇ ਕਿ ਡਾਕਟਰ ਜੇ ਕੋਈ ਤੁਹਾਨੂੰ ਬਾਹਰੋਂ ਦਵਾਈਆਂ ਲੈ ਕੇ ਦਿੰਦਾ ਤਾਂ ਉਹ ਡਾਕਟਰ ਆਪ ਦਵਾਈ ਜਾ ਕੇ ਲੈ ਕੇ ਆਊਗਾ, ਤੁਹਾਨੂੰ ਜਾ ਕੇ ਲੈ ਕੇ ਆਉਣ ਦੀ ਲੋੜ ਨਹੀਂ ਹੈ। ਉੱਥੇ ਮਾਤੜ ਗਰੀਬ ਲੋਕ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਦੇ ਲਈ ਆ ਰਹੇ ਆ ਔਰ ਉਹ ਵਿਚਾਰੇ ਦਵਾਈਆਂ ਬਾਹਰੋਂ ਲੈ ਕੇ ਆ ਰਹੇ ਆ ਮੁੱਲ ਦੀਆਂ, ਔਰ ਕਈਆਂ ਕੋਲੇ ਇਲਾਜ ਦੇ ਲਈ ਪੈਸੇ ਵੀ ਨਹੀਂ। ਔਰ ਚਲੋ ਇਲਾਜ ਤਾਂ ਜਿਵੇਂ ਨਾ ਕਿਵੇਂ ਉਸ ayushman card ਦੇ ਉੱਪਰ ਜਿਹੜਾ ਉਹ ਹੋ ਰਿਹਾ, ਤੇ ਪਰ ਦਵਾਈਆਂ ਜਿਹੜੀਆਂ ਉਹ ਹਜ਼ਾਰਾਂ ਰੁਪਏ ਦੀਆਂ ਮਹਿੰਗੇ ਭਾਅ ਦੇ ਉੱਪਰ ਬਾਹਰੋਂ ਜਿਹੜੀਆਂ ਖਰੀਦਣੀਆਂ, ਉਹਨਾਂ ਵਾਸਤੇ ਸੁਖਾਲੀਆਂ ਅਣਖੀ ਸਾਹਿਬ ਨਹੀਂ। ਇਹ ਸਿਰਫ ਇੱਕੋ ਕੇਸ ਦੀ ਗੱਲ ਨਹੀਂ ਹੈ, ਉੱਥੇ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਦੇ ਨਾਲ ਮੈਂ ਗੱਲਾਂ ਬਾਤਾਂ ਕੀਤੀਆਂ। ਉੱਥੇ ਲੋਕਾਂ ਕੋਲੇ ਦਵਾਈ ਵਾਸਤੇ ਪੈਸੇ ਵੀ ਹੈ ਨਹੀਂ ਸੀ, ਪਰ ਜਦੋਂ ਤੁਹਾਡੇ ਘਰ ਦਾ ਕੋਈ ਜੀ ਅਣਖੀ ਸਾਹਿਬ ਇਲਾਜ ਹੁਣੋਂ ਖੁੰਝ ਜਾਂਦਾ ਤਾਂ ਫਿਰ ਉਹਦਾ ਦਿਲ ਹੀ ਜਿਹੜਾ ਉਹ ਪੁੱਛਿਆ ਜਾਣਦਾ ਹੁੰਦਾ। ਤੇ ਉੱਥੇ ਪੈਸੇ ਹੈ ਨਹੀਂ ਸੀ ਲੋਕਾਂ ਕੋਲੇ ਦਵਾਈ ਦਵੂਈ ਵਾਸਤੇ, ਤੇ ਸਰਕਾਰ ਵੱਡੇ ਵੱਡੇ ਦਾਅਵੇ ਕਰੀ ਜਾਂਦੀ ਹੈ ਕਿ ਭਾਈ ਇੱਥੇ ਅਸੀਂ ਦਵਾਈਆਂ ਜਿਹੜੀਆਂ ਅੰਦਰੋਂ ਫ੍ਰੀ ਦੇ ਰਹੇ ਹਾਂ। ਹਰੇਕ ਵਾਰ ਆਪਦੀ ਪਿੱਠ ਥਪਥਪਾ ਲੈਂਦੇ ਆ, ਵੱਡੇ ਵੱਡੇ ਪ੍ਰੋਗਰਾਮ ਕਰ ਲੈਂਦੇ ਆ, ਕਰੋੜਾਂ ਰੁਪਈਆ ਖਰਚ ਲੈਂਦੇ ਆ, ਇੰਨੇ ਲੱਖ ਲੋਕਾਂ ਦਾ ਇਲਾਜ ਕਰਾਤਾ ਜੀ। ਆ ਹੁਣ ਵਿਧਾਨ ਸਭਾ ਸੈਸ਼ਨ ਚੱਲ ਪੈਣਾ, ਉੱਥੇ ਸਿਹਤ ਮੰਤਰੀ ਨੇ ਵੱਡੇ ਵੱਡੇ ਗੱਪ ਮਾਰਨੇ ਆ, ਮੁੱਖ ਮੰਤਰੀ ਦੀ ਅਗਵਾਈ 'ਚ ਅਸੀਂ ਆਹ ਕਰਤਾ ਜੀ, ਅਸੀਂ ਉਹ ਕਰਤਾ ਜੀ। ਇਹੋ ਜਿਹੇ ਗੱਪ ਬੜੇ ਮਾਰਦਾ ਸਿਹਤ ਮੰਤਰੀ ਪੰਜਾਬ ਦਾ, ਔਰ ਮੁੱਖ ਮੰਤਰੀ Bhagwant Maan ਨੇ ਉਦੋਂ ਵੀ ਵੱਡੇ ਵੱਡੇ ਰੋੜਦੇ ਆ, ਪਰ ਅਸਲੀਅਤ ਜਿਹੜੀ ਆ ਕੁਝ ਉੱਥੇ ਹੋਰ ਹੈ। ਤੇ ਉਹ ਕੱਲ ਮੈਂ ਉੱਥੋਂ ਮੌਕੇ ਤੋਂ ਬਿਆਨ ਵੀ ਜਿਹੜੀ ਆ ਉਹ ਕੀਤੀ ਹੈ। ਵਾਰ-ਵਾਰ ਮੈਂ ਸਿਹਤ ਮੰਤਰੀ ਨੂੰ ਫੋਨ ਵੀ ਲਾਇਆ, ਜਿਹੜਾ ਕਿ ਰਜਿੰਦਰਾ ਹਸਪਤਾਲ ਤੋਂ ਕੁਝ ਹੀ ਦੂਰੀ ਦੇ ਉੱਪਰ ਰਹਿੰਦਾ ਹੈਗਾ, ਔਰ ਪਟਿਆਲੇ ਦੇ ਵਿੱਚ ਹੀ ਸਿਹਤ ਮੰਤਰੀ ਦੇ ਆਪਣੇ ਸ਼ਹਿਰ ਦੇ ਵਿੱਚ ਇਹ ਹਾਲ ਆ, ਤਾਂ ਬਾਕੀ ਪੰਜਾਬ ਦਾ ਕੀ ਹੁੰਦਾ ਹੋਊਗਾ। ਮੈਂ ਵਾਰ-ਵਾਰ ਸਿਹਤ ਮੰਤਰੀ ਨੂੰ, ਉਹਦੇ ਪੀਏ ਨੂੰ ਫੋਨ ਲਾਇਆ, ਕਿਸੇ ਨੇ ਵੀ ਇਸ ਮੁੱਦੇ ਤੇ ਬੋਲਣ ਦੀ ਜ਼ਰੂਰਤ ਜਿਹੜੀ ਆ ਉਹ ਨਹੀਂ ਕੀਤੀ। ਤੇ ਜੇ ਸੱਚੇ ਸੀ ਤਾਂ ਫਿਰ ਉਹਦੇ ਉੱਥੇ ਆਪਣਾ ਵਰਸ਼ਨ ਤਾਂ ਦਿੰਦੇ ਨਾ। ਤਾਂ ਕਿਵੇਂ ਦੇਖਦੇ ਹੋ ਅਣਖੀ ਸਾਹਿਬ, ਇਹ ਸਿਹਤ ਸਹੂਲਤਾਂ ਦਾ ਬੜਾ ਰੌਲਾ ਪਾਉਂਦੇ ਆ, ਪਰ ਨਿਕਲਦਾ ਉਹਦੇ ਵਿੱਚੋਂ ਕੱਖ ਨਹੀਂ ਹੈ, ਵਿੱਚੋਂ ਲੀਰਾਂ ਹੀ ਨੇ ਤੇ ਕੁਝ ਵੀ ਜਿਹੜਾ ਉੱਥੇ ਮਿਲ ਨਹੀਂ ਰਿਹਾ। ਬੜਾ ਦੁਖੀ ਹੋਏ ਉੱਥੇ ਦੇਖ ਕੇ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਇਹ ਮੁੱਖ ਮੰਤਰੀ ਨੂੰ ਚਾਹੀਦਾ ਹੈ। ਵੈਸੇ ਤਾਂ ਮੁੱਖ ਮੰਤਰੀ ਦੀ ਆਪਦੀ ਕੋਈ ਕਾਰਗੁਜ਼ਾਰੀ ਵਧੀਆ ਨਹੀਂ ਜੇਲ੍ਹ ਮੰਤਰੀ ਜਾਂ ਮੰਤਰੀ ਗ੍ਰਹਿ ਮੰਤਰੀ ਦੇ ਤੌਰ ਤੇ, ਤੇ ਇਸੇ ਕਰਕੇ ਮੈਨੂੰ ਲੱਗਦਾ ਕਿ ਜਿਹੜੇ ਮੰਤਰੀ ਮਾੜੀ ਕਾਰਗੁਜ਼ਾਰੀ ਵਾਲੇ ਆ ਉਹਨਾਂ ਤੋਂ ਵੀ ਇਹ ਰਿਪੋਰਟ ਨਹੀਂ ਮੰਗਦਾ। ਜੇ ਕਿਸੇ ਮੰਤਰੀ ਤੋਂ ਮੁੱਖ ਮੰਤਰੀ ਰਿਪੋਰਟ ਮੰਗਣਗੇ ਤਾਂ ਫਿਰ ਅਗਲਾ ਕਹੂਗਾ ਕਿ ਭਾਈ ਪਹਿਲਾਂ ਆਪਣੀ ਰਿਪੋਰਟ ਦੇਖ, ਫਿਰ ਸਾਡੀ ਜਿਹੜੀ ਰਿਪੋਰਟ ਮੰਗੀ। ਤਾਂ ਮੈਨੂੰ ਲੱਗਦਾ ਕਿ ਸਿਹਤ ਮੰਤਰੀ ਵੀ ਬਦਲਣਾ ਚਾਹੀਦਾ ਪੰਜਾਬ ਦਾ। ਹਾਲਾਂਕਿ ਅਸੀਂ ਜ਼ੋਰ ਸ਼ੋਰ ਨਾਲ ਰੌਲਾ ਪਾਉਂਦੇ ਰਹੇ ਹਾਂ ਕਿ ਜੇ ਸਿਹਤ ਮੰਤਰੀ ਹੋਣਾ ਚਾਹੀਦਾ ਸੀ ਤਾਂ ਬਲਬੀਰ ਸਿੰਘ ਨੂੰ ਲਾਉਣਾ ਚਾਹੀਦਾ ਸੀ, ਫਲਾਨਾ ਢਮਕਾਨਾ। ਤਾਂ ਹੁਣ ਮੈਨੂੰ ਲੱਗਦਾ ਕਿ ਇਹ ਉਸ ਤੋਂ ਵੀ ਖਤਰਨਾਕ ਮੰਤਰੀ ਜਿਹੜੇ ਨਿਕਲੇ ਆ। ਤਾਂ ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਜਦੋਂ ਤੁਹਾਡੀ ਰਾਤੀ ਭਾਵੁਕ ਉਹ ਟਿੱਪਣੀ ਮੈਂ ਪੋਸਟ ਦੇਖੀ ਤਾਂ ਮਨ ਵਾਕਈ ਉਸ ਵੇਲੇ ਪਰੇਸ਼ਾਨ ਹੋਇਆ, ਕਿਉਂਕਿ ਜਿਹੜੀ ਸਥਿਤੀ ਤੁਸੀਂ ਉਸ ਹਸਪਤਾਲ ਦੀ ਬਿਆਨ ਕੀਤੀ ਉਹ ਕੇਵਲ ਸਰਕਾਰੀ ਰਜਿੰਦਰਾ ਹਸਪਤਾਲ ਦੀ ਨਹੀਂ ਹੈ। ਜੇਕਰ ਉਹਦੇ ਗਾਂਹ ਜਾ ਕੇ ਮੈਂ ਗੱਲ ਕਰਾਂ ਤਾਂ ਸਮੁੱਚੇ ਪੰਜਾਬ ਦੇ ਹਸਪਤਾਲਾਂ ਦੀ ਇਹ ਤਸਵੀਰ ਜਿਹੜੀ ਹੈਗੀ ਹੈ, ਕਿਉਂਕਿ ਮੌਕੇ ਤੇ ਤੁਸੀਂ ਗਏ, ਉੱਥੇ ਸਾਰਾ ਕੁਝ ਦੇਖਿਆ ਤਾਂ ਤੁਸੀਂ ਲਾਈਵ ਹੋ ਗਏ ਔਰ ਦੱਸਿਆ ਕਿ ਆਹ ਕੁਝ ਹਸਪਤਾਲਾਂ ਦਾ ਹਾਲ ਹੈਗਾ। ਪਰ ਮੈਂ ਇੱਥੇ ਸਪਸ਼ਟ ਕਰ ਦਵਾਂ ਕਿ ਇਹ ਕੇਵਲ ਇੱਕ ਹਸਪਤਾਲ ਦਾ ਹਾਲ ਨਹੀਂ ਹੈ, ਬਲਕਿ ਪੰਜਾਬ ਦੇ ਸਮੁੱਚੇ ਹਸਪਤਾਲਾਂ ਦਾ ਇਹੋ ਹੀ ਹਾਲ ਹੈ। ਕਿਤੇ ਦਵਾਈਆਂ ਨਹੀਂ ਹੈ, ਕਿਤੇ ਸਟਾਫ ਨਹੀਂ ਹੈ, ਕਿਤੇ ਡਾਕਟਰ ਨਹੀਂ ਹੈ ਤੇ ਕਿਤੇ ਦੂਜਾ ਦਰਜਾ 4 ਦੇ ਕਰਮਚਾਰੀ ਨਹੀਂ ਹੈ। ਤੇ ਸਿਕਿਉਰਿਟੀ ਜਿਹੜੀ ਹੈ ਉਹ ਰੱਬ ਦੇ ਆਸਰੇ ਆ। ਵਾਰਡਾਂ ਦੇ ਵਿੱਚ ਨਾਈਟ ਡਿਊਟੀ ਕਰਨ ਵਾਲੀਆਂ ਸਟਾਫ ਨਰਸਾਂ ਇਸ ਤਰੀਕੇ ਨਾਲ ਕੰਮ ਕਰਦੀਆਂ ਨੇ, ਇਹ ਉਹੀ ਲੋਕ ਜਾਂਦੇ ਨੇ ਆਏ ਦਿਨ ਹਸਪਤਾਲਾਂ ਦੇ ਵਿੱਚ। ਜਿਸ ਤਰੀਕੇ ਨਾਲ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਜੋ ਕੁਝ ਹੋ ਰਿਹਾ ਰਾਤ ਨੂੰ, ਖਾਸ ਤੌਰ ਤੇ ਨਸ਼ੇੜੀ ਜਾਂ ਹੋਰ, ਤੇ ਉੱਥੇ ਉਹਨਾਂ ਦੀ ਸੁਰੱਖਿਆ ਨਾਂ ਦਾ ਇੱਕ ਵੀ ਵਿਅਕਤੀ ਜਿਹੜਾ ਉੱਥੇ ਮੌਜੂਦ ਨਹੀਂ ਹੁੰਦਾ। ਚਲੋ, ਜਦੋਂ Aam Aadmi Party ਪੰਜਾਬ ਦੇ ਵਿੱਚ ਸੱਤਾ ਵਾਸਤੇ ਸੰਘਰਸ਼ ਕਰ ਰਹੀ ਸੀ ਤਾਂ ਸਿੱਧੂ ਸਾਹਿਬ ਦੋ ਮੁੱਦੇ ਇਹਨਾਂ ਨੇ ਬੜੀ ਤਾਂ ਚੁੱਕੇ ਸੀ, ਇੱਕ ਸਿਹਤ ਤੇ ਇੱਕ ਸਿੱਖਿਆ। ਤੇ ਇਸ ਸਿੱਖਿਆ ਤੇ ਸਿਹਤ ਮਾਡਲ ਨੂੰ ਦਿੱਲੀ ਮਾਡਲ ਦੇ ਆਧਾਰ ਤੇ ਪੰਜਾਬ ਦੇ ਵਿੱਚ ਗੱਲ ਕਰਦੇ ਸੀ ਕਿ ਪੰਜਾਬ ਦੇ ਵਿੱਚ ਅਸੀਂ ਸਿਹਤ ਦੇ ਪੱਖ ਤੋਂ ਇੱਕ ਕ੍ਰਾਂਤੀ ਲਿਆ ਦੇਣੀ ਆ ਤੇ ਦੂਜੇ ਪਾਸੇ ਸਿੱਖਿਆ ਦੇ ਪੱਖ ਤੋਂ ਕ੍ਰਾਂਤੀ ਲਿਆ ਦੇਣੀ। ਤੇ ਤੁਸੀਂ ਵੇਖ ਲਓ ਕਿ ਸਿੱਖਿਆ ਦਾ, ਖਾਸ ਤੌਰ ਤੇ ਉਚੇਰੀ ਸਿੱਖਿਆ ਦਾ ਬੀਤੇ ਸਮੇਂ 'ਚ ਕੀ ਹਾਲ ਹੋਇਆ। ਉਹ ਸਰਕਾਰੀ ਵਿਰਾਸਤੀ ਕਾਲਜ ਸਰਕਾਰ ਉਹਨਾਂ ਨੂੰ ਆਟੋਨੋਮਸ ਬਣਾਉਣ ਜਾ ਰਹੀ ਆ, ਪਰ ਲੋਕਾਂ ਦੇ ਦਬਾਅ ਕਰਕੇ ਸ਼ਾਇਦ Bhagwant Maan ਨੂੰ ਆਪਣਾ ਫੈਸਲਾ ਉਹ ਬਦਲਣਾ ਪਿਆ।
ਤੇ ਦੂਜੇ ਪਾਸੇ ਸਿਹਤ ਸੇਵਾਵਾਂ, ਉਹ ਸਿਹਤ ਸੇਵਾਵਾਂ ਮੁਹੱਲਾ ਕਲੀਨਿਕ ਤਾਂ ਖੋਲ੍ਹ ਦਿੱਤੇ ਗਏ, ਪਰ ਦੂਜੇ ਪਾਸੇ ਜਿਹੜੇ ਦੂਸਰੇ ਹਨ ਸਿਵਲ ਹਸਪਤਾਲ, ਜਿਹੜਾ ਦੂਜੇ ਵੱਡੇ ਜਿਹੜੇ ਗਵਰਨਮੈਂਟ ਮੈਡੀਕਲ ਕਾਲਜ ਨੇ, ਉੱਥੇ ਦਵਾਈਆਂ ਦੀ ਗੱਲ ਜਿਹੜੀ ਜਿਸ ਤਰੀਕੇ ਨਾਲ ਤੁਸੀਂ ਤਾਂ ਬਿਆਨ ਕਰਤੀ, ਅੱਖੀਂ ਵੇਖ ਕੇ ਬਿਆਨ ਕਰ ਦਿੱਤੀ, ਪਰ ਜਿਸ ਤਰੀਕੇ ਨਾਲ ਲੋਕ ਕੁਰਲਾਉਂਦੇ ਜਾਂ ਲੋਕ ਰੌਲਾ ਪਾਉਂਦੇ ਆ, ਜਾਂ ਜਿਸ ਤਰੀਕੇ ਨਾਲ ਹਸਪਤਾਲਾਂ ਦੇ ਡਾਕਟਰਾਂ ਦੀਆਂ ਜਿਹੜੀਆਂ ਕਮਿਸ਼ਨਾਂ ਨੇ ਪ੍ਰਾਈਵੇਟ ਜਿਹੜੇ ਸਕੈਨਿੰਗ ਸੈਂਟਰਾਂ ਦੇ ਵਿੱਚ ਉਹਨਾਂ ਨਾਲ ਮਿੱਥੀਆਂ ਨੇ, ਉਹ ਵੀ ਇੱਕ ਵੱਡਾ ਗੋਰਖ ਧੰਦਾ ਹੈ ਜਿਹੜੀ ਇਸ ਸਰਕਾਰ ਦੇ ਅੰਤਰਗਤ ਚਲਾਇਆ ਜਾ ਰਿਹਾ। ਹੁਣ ਜੇਕਰ ਹੈਲਥ ਮੰਤਰੀ ਜਿਹੜਾ ਉਹ ਵੀ ਖੁਦ ਡਾਕਟਰ ਹੋਵੇ ਤਾਂ ਫਿਰ ਆਪਣੇ ਹੀ ਜ਼ਿਲ੍ਹੇ ਦੇ ਆਪਣੇ ਹੀ ਘਰ ਦੇ ਲਾਗੇ ਹਸਪਤਾਲ ਦੇ ਵਿੱਚ ਜੇਕਰ ਦਵਾਈਆਂ ਹੀ ਨਹੀਂ ਪਹੁੰਚਦੀਆਂ ਤਾਂ ਫਿਰ ਇਸ ਤੋਂ ਵੱਡੀ ਹੋਰ ਸਰਕਾਰ ਦੀ ਬਦਕਿਸਮਤੀ ਕੀ ਹੋ ਸਕਦੀ ਆ? ਦੀਵੇ ਥੱਲੇ ਹਨੇਰਾ ਜਿਹੜੀ ਗੱਲ ਉਹ ਫਿਰ ਇੱਥੇ ਢੁਕਦੀ ਆ ਕਿ ਜਿੱਥੇ ਹੈਲਥ ਮਿਨਿਸਟਰ ਕੇਵਲ ਚੰਦ ਕਦਮਾਂ ਦੀ ਦੂਰੀ ਤੇ ਆਪਣੀ ਕੋਠੀ 'ਚ ਆਰਾਮ ਨਾਲ ਸੁੱਤਾ ਤੇ ਦੂਜੇ ਪਾਸੇ ਹਸਪਤਾਲਾਂ ਵਿੱਚ ਮਰੀਜ਼ ਦਵਾਈਆਂ ਵਾਸਤੇ ਕੁਰਲਾ ਰਹੇ ਆ ਤੇ ਮੰਤਰੀ ਸਾਹਿਬ ਕੋਲ ਟੈਲੀਫੋਨ ਚੁੱਕਣ ਦਾ ਸਮਾਂ ਹੀ ਨਹੀਂ ਹੈਗਾ। ਸੋ ਇਹ ਸਥਿਤੀਆਂ ਉਹ ਨੇ ਕਿ ਜੋ ਬੀਤੇ ਸਮਝ 2.5 ਸਾਲਾਂ 'ਚ ਲੋਕਾਂ ਨੇ ਵੇਖੀਆਂ ਨੇ। ਜੇਕਰ ਸਰਕਾਰ, ਕੇਂਦਰ ਸਰਕਾਰ ਪੰਜਾਬ ਸਰਕਾਰ ਨੂੰ ਕਹਿੰਦੀ ਹੈ ਕਿ ਹਾਂ ਵੀ ਹੈਲਥ ਨਾਂ ਤੇ ਇਹ ਮਿਸ਼ਨ ਜਿਹੜਾ ਇਹ ਫੰਡ ਤੁਸੀਂ ਲੈ ਲਓ, ਪਰ ਪੰਜਾਬ ਸਰਕਾਰ ਕਹਿੰਦੀ ਹੈ ਨਹੀਂ, ਜੇਕਰ ਅਸੀਂ ਇਹ ਲਿਆ ਤਾਂ ਸਾਡੀ ਸਰਕਾਰ ਦੀ ਜਿਹੜੀ ਆ ਉਹ ਗੱਲ ਨਹੀਂ ਬਣਦੀ ਤੇ ਕੇਂਦਰ ਜਿਹੜੀ ਆ ਆਪਣਾ ਪ੍ਰਚਾਰ ਕਰੂਗਾ। ਇਹੋ ਜਿਹੀਆਂ ਗੱਲਾਂ ਜਾਂ ਇਹੋ ਜਿਹੀਆਂ ਢੀਠਤਾਈਆਂ ਨੂੰ ਲੈ ਕੇ ਰਾਜਨੀਤੀ ਨੂੰ ਕਰਦਿਆਂ ਲੋਕਾਂ ਨੂੰ ਜਿੱਥੇ ਸਿਹਤ ਸੇਵਾਵਾਂ ਤੋਂ ਦੂਰ ਰੱਖਿਆ ਜਾ ਰਿਹਾ, ਉੱਥੇ ਪੰਜਾਬ ਦੇ ਲੋਕ ਵੀ ਇਸ ਸੰਤਾਪ ਨੂੰ ਭੋਗਣ ਵਾਸਤੇ ਮਜਬੂਰ ਕੀਤੇ ਜਾ ਰਹੇ ਆ ਕਿ ਹਾਂ ਵੀ ਤੁਸੀਂ ਸਾਨੂੰ ਵੋਟਾਂ ਤੇ ਪਾਤੀਆਂ, ਵੋਟਾਂ ਪਾ ਦੀ, ਇਹ ਹੁਣ ਤੁਸੀਂ ਨੁਕਸਾਨ ਜਿਹੜਾ ਤੁਸੀਂ ਝੱਲੋ। ਹੁਣ ਅਜਿਹੀਆਂ ਸਥਿਤੀਆਂ ਜਿਹੜੀਆਂ ਨੇ, ਕੇਂਦਰ ਦੀ ਸਹਾਇਤਾ ਜਿਹੜੀ ਆ ਤੁਸੀਂ ਲੈ ਨਹੀਂ ਰਹੇ, ਦੂਜੇ ਪਾਸੇ ਕੇਂਦਰ ਤੁਹਾਡੇ ਅੜੀਅਲ ਰਵੱਈਏ ਕਰਕੇ ਤੁਹਾਡੀ ਕਟੌਤੀ ਕਰ ਰਿਹਾ। ਨੈਸ਼ਨਲ ਹੈਲਥ ਮਿਸ਼ਨ ਦੇ ਕਿੰਨੇ ਪੈਸੇ ਡੱਕੇ ਗਏ ਆ, ਪਰ ਤੁਸੀਂ ਨਾ ਤਾਂ ਕੇਂਦਰ ਪਾਸੋਂ ਲੈ ਰਹੇ ਜੇ ਤੇ ਨਾ ਹੀ ਕੇਂਦਰ ਨੂੰ ਤੁਸੀਂ ਇਹ ਕਹਿ ਰਹੇ ਜੇ ਕਿ ਤੁਸੀਂ ਪੰਜਾਬ ਵਿੱਚ ਲੋਕਾਂ ਦੀ ਹੈਲਪ ਕਰੋ, ਤੇ ਤੀਸਰੇ ਬੰਨੇ ਤੁਹਾਡੇ ਕੋਲ ਆਪ ਹੀ ਪੰਜਾਬਾਂ ਦੀ ਹਸਪਤਾਲਾਂ ਦੀ ਜਿਹੜੀ ਸਥਿਤੀ ਆ ਉਹ ਸੁਧਾਰਨ ਵਾਸਤੇ ਉਹ ਫੰਡ ਹੀ ਨਹੀਂ ਹੈਗਾ। ਤੇ ਫਿਰ ਇਸ ਤੋਂ ਵੱਡੀ ਨਲਾਇਕੀ ਜਿਹੜੀ ਹੈ ਸਰਕਾਰ ਦੀ ਕੀ ਕਹੀ ਜਾ ਸਕਦੀ ਆ? ਹੈਲਥ ਮੰਤਰੀ ਦੀ ਇਸ ਤੋਂ ਵੱਡੀ ਨਲਾਇਕੀ ਕੀ ਕਹੀ ਜਾ ਸਕਦੀ ਕਿ ਜੇਕਰ ਪੰਜਾਬ ਦਾ ਨਾਮੀ ਹਸਪਤਾਲ, ਸਰਕਾਰੀ ਜਿਸ ਤਰ੍ਹਾਂ ਹਸਪਤਾਲ ਜਿਹਦੀ ਨਾਮ ਗੱਲ ਕਰ ਰਹੇ ਹਾਂ, ਜੇ ਉੱਥੋਂ ਦਾ ਇਹ ਹਾਲ ਆ ਤਾਂ ਫਿਰ ਪੰਜਾਬ ਦੇ ਬਾਕੀ ਹਸਪਤਾਲਾਂ ਦਾ ਕੀ ਹਾਲ ਹੋਊਗਾ, ਉਹਦਾ ਸਹਿਜੇ ਅਨੁਮਾਨ ਜਿਹੜਾ ਲਾਇਆ ਜਾ ਸਕਦਾ। ਬਾਕੀ ਰਹੀ ਹੁਣ ਮੁੱਖ ਮੰਤਰੀ ਸਾਹਿਬ ਦੀ ਗੱਲ ਤੇ ਹੈਲਥ ਮੰਤਰੀ ਦੀ ਗੱਲ, ਬੜੇ ਇਹੋ ਜਿਹੇ ਮੁੱਦੇ ਨੇ ਇੱਥੇ ਤੇ ਵਿਰੋਧੀ ਧਿਰਾਂ ਰੌਲਾ ਪਾ ਪਾ ਕੇ ਥੱਕ ਗਏ। ਚਲੋ ਵਿਰੋਧੀ ਧਿਰ ਤਾਂ ਹੈ ਨਹੀਂ, ਪੰਜਾਬ ਦੇ ਲੋਕਾਂ ਨੇ ਅਮਨ ਤੇ ਕਾਨੂੰਨ ਦੀ ਸਥਿਤੀ ਤੇ ਪੰਜਾਬ ਦਾ ਸਰਕਾਰ ਦਾ ਜਲੂਸ ਕੱਢ ਦਿੱਤਾ, ਪਰ ਅੱਜ ਤੱਕ ਮੁੱਖ ਮੰਤਰੀ ਸਾਹਿਬ ਨੂੰ ਕੀ ਫਰਕ ਪਿਆ? ਕੀ ਉਹਨਾਂ ਦੀ ਕਾਰਜਕਾਰੀ? ਜੇਲ੍ਹਾਂ ਦੇ ਵਿੱਚ ਬੈਠੇ ਲਾਰੈਂਸ ਵਰਗੇ ਬੰਦੇ ਇੰਟਰਵਿਊ ਦੇ ਜਾਂਦੇ ਆ, ਮੁੱਖ ਮੰਤਰੀ ਸਾਹਿਬ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਸੋ ਫਰਕ ਤਾਂ ਤਾਂ ਉੱਥੇ ਪਵੇ ਕਿ ਜੇਕਰ ਤੁਸੀਂ ਵਾਕਿਆ ਹੀ ਲੋਕਾਂ ਦੇ ਪ੍ਰਤੀ ਸੰਵੇਦਨਸ਼ੀਲ ਹੋਵੋ ਜਾਂ ਤੁਹਾਡੇ 'ਚ ਸੁਹਿਰਦਤਾ ਨਾਂ ਦੀ ਗੱਲ ਹੋਵੇ, ਤਾਂ ਜੇ ਤੁਹਾਡੇ 'ਚ ਉਹ ਗੱਲ ਹੀ ਨਹੀਂ ਤਾਂ ਫਿਰ ਤਾਂ ਇਹੋ ਕੁਝ ਹੀ ਵਾਪਰਦਾ। ਪਰ ਖੈਰ ਇਸ ਤਾਂ ਚੀਜ਼ ਦਾ ਜਵਾਬ ਤਾਂ ਪੰਜਾਬ ਦੇ ਲੋਕ ਦੇਣਗੇ ਦੇਣਗੇ। ਹੁਣ ਦੇਖੋ ਅਗਲੇ ਦਿਨਾਂ 'ਚ ਕੀ ਹੁੰਦਾ। ਬਾਕੀ ਇਹ ਵਰਤਾਰਾ ਮੈਂ ਫਿਰ ਕਲੀਅਰ ਕਰਦਾ ਵਾਂ ਕਿ ਕੇਵਲ ਇੱਕ ਹਸਪਤਾਲ ਦਾ ਨਹੀਂ, ਪੰਜਾਬ ਦੇ ਸਾਰੇ ਹਸਪਤਾਲਾਂ ਦਾ ਇਹ ਹਾਲ ਜੇ ਕਿ ਦਵਾਈਆਂ ਉੱਥੇ ਨਹੀਂ ਜੇ ਹੈਗੀਆਂ, ਮਜਬੂਰ ਡਾਕਟਰ ਜਿਹੜੇ ਮਰੀਜ਼ਾਂ ਨੂੰ ਲੈ ਕੇ ਬਾਹਰ ਦੇ ਦਿੰਦੇ ਕਿ ਬਾਹਰੋਂ ਲੈ ਕੇ ਆਓ। ਬਾਕੀ ਦੇਖੋ ਹੁਣ ਸਰਕਾਰ ਇਸ ਮੁੱਦੇ ਤੇ ਆਪਣਾ ਜਿਹੜਾ ਪੱਖ ਆ ਉਹ ਕੀ ਦੱਸਦੀ।
ਸਿਹਤ ਮੰਤਰੀ ਦੇ ਤੌਰ ਤੇ ਕਾਰਗੁਜ਼ਾਰੀ ਡਾਕਟਰ ਬਲਬੀਰ ਦੀ ਬਹੁਤੀ ਵਧੀਆ ਨਹੀਂ ਹੈ ਔਰ ਮੈਨੂੰ ਲੱਗਦਾ ਕਿ ਸਿਹਤ ਮੰਤਰੀ ਬਦਲਣਾ ਚਾਹੀਦਾ, ਕਿਉਂਕਿ ਵੱਡੇ ਵੱਡੇ ਗੱਪ, ਵੱਡੇ ਵੱਡੇ ਝੂਠ ਮਾਰੇ ਜਾਂਦੇ ਆ ਕਿ ਦਵਾਈਆਂ ਜਿਹੜੀਆਂ ਉਹ ਫ੍ਰੀ ਮਿਲ ਦਿੱਤੀਆਂ ਜਾ ਰਹੀਆਂ ਨੇ ਅੰਦਰੋਂ ਇਲਾਜ ਦੇ ਵਾਸਤੇ, ਉਹ ਮਿਲ ਨਹੀਂ ਰਹੀਆਂ। ਉਹਦੀ ਮੂੰਹ ਬੋਲਦੀ ਤਸਵੀਰ ਜਿਹੜੀ ਮੌਕੇ ਤੋਂ ਵੀਡੀਓ ਬਣਾ ਕੇ ਮੈਂ ਜਿਹੜੀ ਉਹ ਦਿਖਾ ਦਿੱਤੀ ਹੈ। ਔਰ ਉਧਰੋਂ ਮੁੱਖ ਮੰਤਰੀ Bhagwant Maan ਆਪਣੇ ਮੰਤਰੀਆਂ ਦੀ ਕਾਰਗੁਜ਼ਾਰੀ ਬਾਰੇ ਇਸ ਕਰਕੇ ਨਹੀਂ ਬੋਲਦੇ ਕਿਉਂਕਿ ਉਹਨਾਂ ਦੀ ਆਪਣੀ ਕਾਰਗੁਜ਼ਾਰੀ ਕੋਈ ਗ੍ਰਹਿ ਮੰਤਰੀ ਜਾਂ ਜੇਲ੍ਹ ਮੰਤਰੀ ਦੇ ਤੌਰ ਤੇ ਕੋਈ ਬਹੁਤੀ ਵਧੀਆ ਨਹੀਂ। ਕੱਲ੍ਹ ਨੂੰ ਜੇ ਉਹ ਕਿਸੇ ਮੰਤਰੀ ਤੋਂ ਉਹਦੀ ਕਾਰਗੁਜ਼ਾਰੀ ਬਾਰੇ ਪੁੱਛਦੇ ਹੋਣਗੇ ਤਾਂ ਫਿਰ ਅਗਲਾ ਵੀ ਕਹਿੰਦਾ ਹੋਣਗਾ ਕਿ ਮੁੱਖ ਮੰਤਰੀ ਸਾਹਿਬ, ਤੁਹਾਡੀ ਆਪਣੀ ਕਿੰਨੀ ਕੁ ਕਾਰਗੁਜ਼ਾਰੀ ਵਧੀਆ ਤੇ ਤੁਹਾਡੀ ਤਾਂ ਆਪਣੀ ਪੁਲਿਸ ਜਿਹੜੀ ਹੈ ਅੰਦਰੋਂ ਆਪਣੀ ਕਸਟਡੀ ਦੇ ਵਿੱਚੋਂ ਜਿਹੜੀ ਇੰਟਰਵਿਊਆਂ ਕਰਾਈ ਜਾਂਦੀ ਹੈ। ਤਾਂ ਇਸ ਕਰਕੇ ਜੁੱਗ ਨੂੰ ਜੁੱਗ ਟੱਕਰਿਆ ਹੋਇਆ, ਇੱਥੇ ਤਾਂ ਪਿੰਡ ਹੀ ਮਿੱਤਰਾਂ ਦਾ ਤੁਰਿਆ ਫਿਰਦਾ, ਰੱਬ ਰਾਖਾ ਹੀ ਪੰਜਾਬ ਦਾ ਮੈਨੂੰ ਤਾਂ ਲੱਗਦਾ। ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਂਦੇ ਹਾਂ। ਮੁੱਖ ਮੰਤਰੀ Bhagwant Maan ਹੋਰਾਂ ਦੀ ਆਪਾਂ ਹਾਲੇ ਕੱਲ੍ਹ ਹੀ ਗੱਲ ਕਰਕੇ ਹਟੇ ਸੀ ਕਿ ਭਾਈ ਮੁੱਖ ਮੰਤਰੀ Bhagwant Maan ਸ਼ੁਕਰ ਆ ਕਿ ਭਾਈ ਕਿਸੇ ਵਾਲੇ ਪਾਸੇ ਨੂੰ ਆਏ ਆ, ਮੀਟਿੰਗਾਂ ਮੂਟਿੰਗਾਂ ਪਹਿਲਾਂ ਤਾਂ ਕਰਦੇ ਨਹੀਂ ਹੁੰਦੇ ਸੀਗੇ ਤੇ ਹੁਣ ਮੀਟਿੰਗ ਕਰਨ ਲੱਗੇ। ਆਪਾਂ ਕੱਲ੍ਹ ਇਹ ਗੱਲ ਕੀਤੀ ਸੀਗੀ ਕਿ ਜਿਹੜੇ ਕਿਸਾਨ ਨੇ, ਜਿਨ੍ਹਾਂ ਨੇ ਧਰਨਾ ਲਾਉਣਾ ਹੈ, ਜਿਨ੍ਹਾਂ ਨੇ ਮੋਰਚਾ ਲਾਉਣਾ ਹੈ ਚੰਡੀਗੜ੍ਹ ਦੇ ਵਿੱਚ ਉਗਰਾਹਾਂ ਗਰੁੱਪ ਨੇ, ਉਹਨਾਂ ਦੇ ਨਾਲ ਮੁੱਖ ਮੰਤਰੀ ਨੇ ਮੀਟਿੰਗ ਰੱਖ ਲਈ ਹੈ, ਚਲੋ ਗੱਲਬਾਤ ਦੇ ਨਾਲ ਮਸਲਾ ਹੱਲ। ਹੁਣ ਉਗਰਾਹਾਂ ਸਾਹਿਬ ਨੇ ਹੋਰ ਖੁਲਾਸਾ ਕਰਤਾ, ਉਹ ਕਹਿੰਦੇ ਕਿ ਮੁੱਖ ਮੰਤਰੀ ਨੇ ਮੀਟਿੰਗ ਰੱਖ ਕੇ ਮੀਟਿੰਗ ਰੱਦ ਵੀ ਜਿਹੜੀ ਆ ਉਹ ਕਰ ਦਿੱਤੀ ਹੈ ਔਰ ਬੜੀ ਮੰਦਭਾਗੀ ਉਹਨਾਂ ਨੇ ਕਰਾਰ ਦਿੱਤਾ। ਤਾਂ ਕਿਵੇਂ ਦੇਖਦੇ ਹੋ ਕਿ ਮੁੱਖ ਮੰਤਰੀ ਮੀਟਿੰਗ ਤੋਂ ਹੀ ਭੱਜ ਗਏ ਜੀ?
ਸੁਖਵਿੰਦਰ ਜੀ, ਕੱਲ੍ਹ ਹੀ ਅਸੀਂ ਇਹ ਪ੍ਰੋਗਰਾਮ ਦੇ ਵਿੱਚ ਇਹ ਗੱਲ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਜਿੰਨੇ ਵੀ ਮੁਲਾਜ਼ਮ ਜਥੇਬੰਦੀਆਂ ਜਾਂ ਸੰਘਰਸ਼ੀਲ ਲੋਕ ਨੇ ਉਹਨਾਂ ਨਾਲ ਸਿੱਧੀ ਗੱਲਬਾਤ ਨਾ ਤਾਂ ਕਦੀ ਆਪ ਕੀਤੀ ਆ ਤੇ ਨਾ ਹੀ ਕਦੇ ਆਪਣੇ ਵਿਧਾਇਕਾਂ ਨੂੰ ਸਾਲਸ ਬਣਾ ਕੇ ਕੀਤੀ ਆ, ਬਲਕਿ ਪੁਲਿਸ ਅਧਿਕਾਰੀਆਂ ਦੀ ਸਹਾਇਤਾ ਦੇ ਨਾਲ ਹੀ ਉਹ ਮੀਟਿੰਗਾਂ ਜਿਹੜੀਆਂ ਉਹ ਕਰਦੇ ਆ, ਉਹੀ ਉਹਨਾਂ ਦਾ ਪੱਖ ਲੈ ਕੇ ਉੱਥੋਂ ਤੱਕ ਜਾਂਦੇ ਆ। ਕੱਲ੍ਹ ਜਿਸ ਤਰੀਕੇ ਦਾ ਪਤਾ ਲੱਗਾ ਸੀ ਕਿ ਪਹਿਲਾਂ ਤਾਂ ਉਗਰਾਹਾਂ ਗਰੁੱਪ ਦੀ ਚੰਡੀਗੜ੍ਹ ਦੇ ਐਸਐਸਪੀ ਦੇ ਨਾਲ ਮੀਟਿੰਗ ਸੀ, ਤੇ ਉਸ ਤੋਂ ਬਾਅਦ ਜਿਹੜੀ ਅੱਜ ਦੀ ਤਰੀਕ ਸੀ, ਅੱਜ ਦੇ ਦਿਨ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਜਿਹੜੀ ਰੱਖੀ। ਪਰ ਕਹਿੰਦੇ ਨੇ ਕਿ ਇਸ ਤੋਂ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਮੁੱਖ ਮੰਤਰੀ ਸਾਹਿਬ ਟੇਬਲ ਤੇ ਬੈਠਦੇ ਤੇ ਉੱਥੇ ਗੱਲਾਂ ਬਾਤਾਂ ਹੁੰਦੀਆਂ, ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਰੱਦ ਕਰਤੀ, ਕਹਿੰਦੇ ਜਿਹਨੇ ਟਾਈਮ ਹੀ ਹੈ ਨਹੀਂ, ਸਮਾਂ ਹੀ ਹੈ ਨਹੀਂ ਸਾਡੇ ਕੋਲ। ਹੁਣ ਇਹਨਾਂ ਕੋਲ ਜੇਕਰ ਇਹ ਸਮਾਂ ਨਹੀਂ ਹੈ ਤਾਂ ਇਸ ਸਥਿਤੀ ਦੇ ਵਿੱਚ ਸਿੱਧੂ ਸਾਹਿਬ ਜਿਹੜੀਆਂ ਗੱਲ ਬਣਦੀ ਹੈ, ਮੇਨ ਗੱਲ ਕਿ ਤੁਹਾਡੇ ਕੋਲ ਜਿਹੜੀ ਉਹ ਖੇਤੀ ਨੀਤੀ ਮਸਲਾ, ਜਿਹੜੀ ਖੇਤੀ ਨੀਤੀ ਤੁਸੀਂ ਬਣਾਈ ਹੈ, ਇਸ ਦਾ ਭਾਵ ਤੇ ਜਿਹਨੂੰ ਲਾਗੂ ਕਰਨ ਵਾਸਤੇ ਤੁਹਾਡੇ ਉੱਤੇ ਦਬਾਅ ਕਿਸਾਨ, ਪੰਜਾਬ ਦੇ ਕਿਸਾਨ ਪਾ ਰਹੇ, ਪੰਜਾਬ ਦੇ ਮਜ਼ਦੂਰ ਪਾ ਰਹੇ ਆ, ਤੇ ਦੂਜੇ ਪਾਸੇ ਉਹ ਖੇਤੀ ਨੀਤੀ ਤੁਹਾਡੇ ਕੋਲ ਪਹੁੰਚਿਆ ਹੋਇਆ 1.5 ਸਾਲ ਦਾ ਸਮਾਂ ਜਿਹੜਾ ਹੋ ਚੁੱਕਾ, ਤੇ ਤੁਸੀਂ ਅਜੇ ਤੱਕ ਉਸ ਨੂੰ ਨਾ ਤਾਂ ਵੇਖਣ ਦੀ ਲੋੜ ਸਮਝੀ ਮੁੱਖ ਮੰਤਰੀ ਸਾਹਿਬ ਨੇ ਉਸ ਫਾਈਲ ਨੂੰ, ਨਾ ਉਹਦੇ ਉੱਤੇ ਸਾਈਨ ਕਰਨ ਦੀ ਗੱਲ ਕੀਤੀ ਆ, ਤੇ ਨਾ ਹੀ ਉਸ ਮੁੱਦੇ ਤੇ ਤੁਹਾਡੇ ਕੋਲ ਕੋਈ ਪੱਖ ਹੈਗਾ ਜਿਹੜਾ ਤੁਸੀਂ ਕਿਸਾਨ ਜਥੇਬੰਦੀਆਂ ਨੂੰ ਦੱਸ ਸਕੋ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਮੁੱਖ ਮੰਤਰੀ ਸਾਹਿਬ ਨੂੰ ਹੁਣ ਇਹ ਮੀਟਿੰਗ ਰੱਦ ਕਰਨੀ ਪਈ, ਉੱਥੇ ਭੱਜਣਾ ਪਿਆ, ਕਿਉਂਕਿ ਉਹਨਾਂ ਕੋਲ ਤਰਕ ਹੀ ਨਹੀਂ ਹੈਗਾ ਕਿ ਇਹ ਜਿਹੜੀ ਖੇਤੀ ਨੀਤੀ ਬਣਾਈ ਗਈ, ਜਿਹੜੀ ਉਹਨਾਂ ਦੇ ਵੱਲੋਂ ਹੀ 11 ਮੈਂਬਰੀ ਜਿਹੜੇ ਬੰਦੇ ਸੀ ਉਹਨਾਂ ਨੇ ਗਠਿਤ ਕੀਤੀ ਕਮੇਟੀ, ਜਿਨ੍ਹਾਂ ਨੇ ਉਹ ਖੇਤੀ ਪਾਲਿਸੀ ਬਣਾਈ, ਤੇ ਪਾਲਿਸੀ ਤੁਹਾਡੇ ਕੋਲ ਪਹੁੰਚ ਗਈ, ਪਰ ਤੁਸੀਂ ਉਸ ਨੂੰ ਲਾਗੂ ਹੀ ਨਹੀਂ ਕਰਦੇ, ਉਸ ਦੇ ਪਿੱਛੇ ਕਾਰਨ ਕੀ? ਤਾਂ ਕਾਰਨ ਸਿੱਧੂ ਸਾਹਿਬ ਸ਼ਾਇਦ ਇਹੋ ਹੀ ਹੈ ਕਿ ਸਰਕਾਰ ਨੂੰ ਸਪਸ਼ਟ ਹੀ ਨਹੀਂ ਕਿ ਉਹਨਾਂ ਨੇ ਕਰਨਾ ਕੀ ਇਸ ਨੀਤੀ ਦੇ ਵਿੱਚ, ਕਿਸਾਨਾਂ ਨੂੰ ਹੌਸਲਾ ਕੀ ਦੇਣਾ, ਕਿਉਂਕਿ ਉਸ ਨੀਤੀ ਦੀ ਜਿਹੜੀ ਕਾਪੀ ਸੀ ਉਹਦੇ ਵਿੱਚ ਬਕਾਇਦਾ ਤੌਰ ਤੇ ਫਸਲੀ ਵਿਭਿੰਨਤਾ ਚੱਕਰ ਸੀ, ਜ਼ਮੀਨ ਤੇ ਜਿਹੜਾ ਪਾਣੀ ਥੱਲੇ ਦਿਨ ਬ ਦਿਨ ਜਾਇਆ ਜਾ ਰਿਹਾ ਉਸ ਦੇ ਉਪਾਅ ਸੀ, ਉਹਦੇ ਸੰਬੰਧੀ ਬਹੁਤ ਕੁਝ ਇੱਦਾਂ ਦਾ ਸੀ ਕਿ ਜਿਸ ਤਰ੍ਹਾਂ ਕਿਸਾਨਾਂ ਨੂੰ ਵੀ ਭਲਾ ਹੋਣਾ ਸੀ, ਮਜ਼ਦੂਰਾਂ ਨੂੰ ਵੀ ਭਲਾ ਹੋਣਾ ਸੀ। ਪਰ ਸਰਕਾਰ ਜਿਹੜੀ ਆ ਕੇਵਲ ਤੇ ਕੇਵਲ ਸਿੱਧੂ ਸਾਹਿਬ ਇਸ਼ਤਿਹਾਰਬਾਜ਼ੀ ਤੇ ਚੱਲਦੀ ਹੈ। ਤਾਂ ਇਸ਼ਤਿਹਾਰਬਾਜ਼ੀ ਤਾਂ ਉਹਨਾਂ ਨੇ ਕਰਤੀ ਕਿ ਅਸੀਂ ਪਾਲਿਸੀ ਬਣਾਤੀ, ਪਰ ਜਦੋਂ ਹੁਣ ਕਿਸਾਨ ਜਥੇਬੰਦੀਆਂ ਨੇ ਇੰਨੀ ਗੱਲ ਕਹੀ ਕਿ ਆਓ ਵੀ ਟੇਬਲ ਤੇ ਗੱਲ ਕਰੋ, ਆਪਾਂ ਧਰਨਾ ਲਾਉਣਾ, ਆਪਾਂ ਮੋਰਚਾ ਕਾਹਦੇ ਵਾਸਤੇ ਲਾਉਣਾ, ਜੇਕਰ ਗੱਲ ਬੈਠ ਕੇ ਮੁੱਕਦੀ ਹੈ ਤਾਂ ਕੋਈ ਚੱਕਰ ਨਹੀਂ, ਬੈਠ ਕੇ ਬੈਠ ਜਾਂਦੇ ਆ। ਪਰ ਸ਼ਾਇਦ ਫਿਰ ਇਸ ਗੱਲ ਦਾ ਜਿਹੜਾ ਜਵਾਬ ਆ ਉਹ ਮੁੱਖ ਮੰਤਰੀ ਸਾਹਿਬ ਕੋਲ ਨਹੀਂ ਹੈਗਾ, ਤੇ ਪੁਲਿਸ ਅਧਿਕਾਰੀ ਤਾਂ ਫਿਰ ਗੱਲ ਹੀ ਨਹੀਂ ਕਰ ਸਕਦੇ। ਤਾਂ ਫਿਰ ਇਹੋ ਹੀ ਚੱਕਰ ਆ ਕਿ ਜਿਸ ਕਰਕੇ ਉਹਨਾਂ ਨੂੰ ਮੀਟਿੰਗ ਜਿਹੜੀ ਆ ਉਹ ਰੱਦ ਕਰਨੀ ਪਈ ਆ। ਤੇ ਦੂਜੇ ਪਾਸੇ ਚੰਡੀਗੜ੍ਹ ਪ੍ਰਸ਼ਾਸਨ ਨੇ ਉਗਰਾਹਾਂ ਗਰੁੱਪ ਨੂੰ ਬਕਾਇਦਾ ਤੌਰ ਤੇ ਥਾਂ ਦੇ ਦਿੱਤੀ ਆ ਮੋਰਚਾ ਲਾਉਣ ਦੀ ਕਿ ਹਾਂ ਵੀ ਤੁਸੀਂ ਜਿਹੜਾ ਮੋਰਚਾ ਹੈ ਹੁਣ ਲਾਓ। ਹੁਣ ਇਸ ਸਭ ਕਾਸੇ ਦੇ ਵਿੱਚ ਜੋ ਕਿ ਸਥਿਤੀਆਂ ਜਿਹੜੀਆਂ ਸਾਹਮਣੇ ਆਈਆਂ, ਇੱਕ ਤੇ ਇਹ ਬਣਦੀ ਆ ਕਿ ਮੁੱਖ ਮੰਤਰੀ ਸਾਹਿਬ ਸ਼ਾਇਦ ਨਾ ਮੁਲਾਜ਼ਮ ਆਗੂਆਂ ਨੂੰ, ਨਾ ਕਿਸਾਨ ਨੇਤਾਵਾਂ ਨੂੰ ਜਾਂ ਹੋਰ ਸੰਘਰਸ਼ੀ ਲੋਕਾਂ ਨੂੰ ਫੇਸ ਹੀ ਨਹੀਂ ਕਰ ਪਾਉਂਦੇ, ਜਾਂ ਉਹਨਾਂ ਕੋਲ ਕੁਝ ਹੈ ਹੀ ਨਹੀਂ ਕਹਿਣ ਨੂੰ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਜਿਹੜੇ ਮਸਲੇ ਜਿਹੜੇ ਆ ਉਹ ਹੱਲ ਹੋ ਜਾਣ। ਮੁੱਖ ਮੰਤਰੀ ਸਾਹਿਬ ਦਾ ਕੇਵਲ ਤੇ ਕੇਵਲ ਜਿਹੜਾ ਬੇਸਿਕਲੀ ਜ਼ੋਰ ਆ ਉਹ ਐਡਵਰਟਾਈਜ਼ਮੈਂਟ ਤੇ ਹੈਗਾ ਕਿ ਹਾਂ ਵੀ ਅਸੀਂ ਇਹ ਕਰ ਲਿਆ, ਅਸੀਂ ਉਹ ਕਰ ਲਿਆ, ਜਦੋਂ ਕਿ ਜ਼ਮੀਨੀ ਹਕੀਕਤ ਜਿਹੜੀ ਆ, ਚਾਹੇ ਉਹ ਅਮਨ ਕਾਨੂੰਨ ਦੀ ਸਮੱਸਿਆ ਹੋਵੇ, ਚਾਹੇ ਕਿਸਾਨਾਂ ਦੇ ਸੰਬੰਧ ਮਸਲੇ ਹੋਣ, ਚਾਹੇ ਈਟੀਟੀ ਅਧਿਆਪਕਾਂ ਦਾ ਹੋਵੇ, ਸਥਿਤੀਆਂ ਇਸ ਤੇ ਬਿਲਕੁਲ ਉਲਟ ਨੇ। ਦੂਜੇ ਪਾਸੇ ਜ਼ਮੀਨੀ ਹਕੀਕਤ ਜਿਹੜੀ ਕੁਝ ਹੋਰ ਹੈਗੀ ਆ। ਬਾਕੀ ਮੁੱਖ ਮੰਤਰੀ ਸਾਹਿਬ ਦਾ ਇਸ ਤਰੀਕੇ ਨਾਲ ਭੱਜਣਾ, ਭੱਜਣਾ ਹੀ ਕਿਹਾ ਜਾਂਦਾ, ਮੀਟਿੰਗ ਤੋਂ ਭੱਜਣਾ ਇੱਕ ਸ਼ੁਭ ਸੰਕੇਤ ਜਿਹੜਾ ਉਹਨਾਂ ਵਾਸਤੇ ਨਹੀਂ ਹੈਗਾ, ਕਿਉਂਕਿ ਹੁਣ ਉਗਰਾਹਾਂ ਗਰੁੱਪ ਜੇਕਰ ਚੰਡੀਗੜ੍ਹ ਵਿੱਚ ਬੈਠ ਗਿਆ ਤੇ ਇਹ ਹੁਣ ਮੋਰਚਾ ਲੰਮਾ ਚੱਲੂਗਾ, ਤੇ ਸ਼ਾਇਦ ਫਿਰ ਸਰਕਾਰ ਨੂੰ ਝੁਕਣਾ ਵੀ ਪਵੇ। ਜਿਸ ਤਰੀਕੇ ਦੀਆਂ ਤੁਸੀਂ ਕਈ ਵਾਰੀ ਗੱਲਾਂ ਕਰਦੇ ਹੁੰਦੇ ਕਿ 100 ਗੰਢੇ ਵੀ ਖਾਦੇ, ਚਲੋ ਅਗਲੀ ਗੱਲ ਮੈਂ ਨਹੀਂ ਕਹਿਣੀ। ਸੋ ਸਥਿਤੀਆਂ ਸੁਖਵਿੰਦਰ ਜੀ ਉਹੀ ਬਣ ਗਈਆਂ, ਹੁਣ ਮੋਰਚਾ ਲੱਗ ਗਿਆ, ਹੁਣ ਸਰਕਾਰ ਵਾਸਤੇ ਵੀ ਸਿਰਦਰਦੀ ਬਣੂਗੀ। ਹੁਣ ਦੇਖੋ ਅਗਲੇ ਦਿਨਾਂ 'ਚ ਕੀ ਹੁੰਦਾ। ਪਰ ਮੁੱਖ ਮੰਤਰੀ ਦਾ ਇਸ ਤਰੀਕੇ ਨਾਲ ਭੱਜਣਾ ਮੁੱਖ ਮੰਤਰੀ ਵਾਸਤੇ ਜਾਂ ਪੰਜਾਬ ਸਰਕਾਰ ਵਾਸਤੇ ਸ਼ੁਭ ਸੰਕੇਤ ਜਿਹੜਾ ਉਹ ਨਹੀਂ ਆਖਿਆ ਜਾ ਸਕਦਾ, ਉਹ ਵੀ ਖਾਸ ਤੌਰ ਤੇ ਜਦੋਂ ਅਗਲੇ ਦਿਨ ਸੈਸ਼ਨ ਜਿਹੜਾ ਸ਼ੁਰੂ ਹੋਣਾ ਹੋਵੇ।
ਚਲੋ, ਮੁੱਖ ਮੰਤਰੀ ਸਿਰਫ ਇੱਥੇ ਥੋੜੀ ਭੱਜੇ ਅਣਖੀ ਸਾਹਿਬ, ਮੁੱਖ ਮੰਤਰੀ ਤਾਂ ਵਿਧਾਨ ਸਭਾ ਦੇ ਵਿੱਚੋਂ ਵੀ ਭੱਜ ਲਏ ਆ। 40 ਬੈਠਕਾਂ ਮੰਗਦੀ ਹੁੰਦੀ ਸੀ Aam Aadmi Party. Aam Aadmi Party 40 ਬੈਠਕਾਂ ਜਿਹੜੀਆਂ ਉਹ ਮੰਗਦੀ ਹੁੰਦੀ ਸੀਗੀ ਕਿ ਭਾਈ ਇੱਕ ਸਾਲ ਦੇ ਵਿੱਚ 40 ਵਿਧਾਨ ਸਭਾ ਦੀਆਂ ਜਿਹੜੀਆਂ ਸੈਸ਼ਨ ਦੀਆਂ ਬੈਠਕਾਂ ਜਿਹੜੀਆਂ ਉਹ ਸੱਦੀਆਂ ਜਾਣੀਆਂ ਚਾਹੀਦੀਆਂ, ਤੇ ਆਪ ਇਹਨਾਂ ਦੀ ਸਰਕਾਰ ਨੇ 2 ਸਾਲਾਂ ਦੇ ਵਿੱਚ ਵੀ 40 ਜਿਹੜੀਆਂ ਅਣਖੀ ਸਾਹਿਬ ਉਹ ਨਹੀਂ ਸੀ ਸੱਦੀਆਂ। ਔਰ ਹੁਣ ਵੀ ਸੈਸ਼ਨ ਜਿਹੜਾ 6 ਮਹੀਨਿਆਂ ਬਾਅਦ ਸੈਸ਼ਨ ਸੱਦਿਆ ਹੋਵੇ ਪੰਜਾਬ ਦੇ ਇੰਨੇ ਅਹਿਮ ਮਸਲੇ ਹੋਣ, ਲਾਅ ਐਂਡ ਆਰਡਰ ਦਾ ਹੋਵੇ, ਨਸ਼ੇ ਦਾ ਹੋਵੇ, ਹਨਾ, ਹੋਰ ਇੰਨੇ ਅਹਿਮ ਮਸਲੇ ਹੋਣ, ਤੇ ਸੈਸ਼ਨ ਜਿਹੜਾ ਹੋਵੇ 2-3 ਦਿਨ ਦਾ, ਇੱਕ ਦਿਨ ਦੇ ਵਿੱਚ 70-80 ਲੱਖ ਰੁਪਈਆ ਕਹਿੰਦੇ ਕਿ ਲੱਗ ਜਾਂਦਾ, ਕਰੋੜ ਦੇ ਨਜ਼ਦੀਕ ਲੱਗ ਜਾਂਦਾ ਸੈਸ਼ਨ ਸੱਦਣ ਦਾ। ਤੇ ਇਹਨਾਂ ਦੇ ਵੱਲੋਂ ਉੱਥੇ ਪਹਿਲੇ ਦਿਨ ਤਾਂ ਸ਼ਰਧਾਂਜਲੀਆਂ ਸ਼ਰਧੂੰਜਲੀਆਂ ਦਿੱਤੀਆਂ ਜਾਣੀਆਂ ਨੇ, ਉਦੋਂ ਬਾਅਦ ਚੋਂ ਤਾਂ ਫਿਰ ਤੁਹਾਨੂੰ ਪਤਾ 2 ਦਿਨ ਕਿਹੜੇ ਉੱਥੇ ਗੱਲਬਾਤ ਹੋਣੀ ਆ, ਰੌਲਾ ਰੱਪਾ ਹੀ ਪੈਣਾ ਤੇ ਕੰਮ ਦੀ ਗੱਲ ਤਾਂ ਕੋਈ ਉੱਥੇ ਹੁੰਦੀ ਨਹੀਂ। ਪਰ ਹੁਣ ਗੱਲ ਇਹ ਆ ਵੀ ਜਾਂ ਤਾਂ ਸੁਹਿਰਦਤਾ ਦੇ ਨਾਲ ਚੰਗੇ ਤਰੀਕੇ ਦੇ ਨਾਲ Aam Aadmi Party ਬਹਿਸ ਬੂਸ ਉੱਤੇ ਰਖਾਉਂਦੀ, ਪਰ ਬਹਿਸ ਮੁੱਦੇ ਹੀ ਇੰਨੇ ਛਿੜ ਗਏ ਆ ਕਿ ਮੁੱਖ ਮੰਤਰੀ Bhagwant Maan ਨੂੰ ਤਾਂ ਜਿਹੜਾ ਉਹ ਭੱਜਣਾ ਹੀ ਪੈ ਗਿਆ ਔਰ ਵਿਧਾਨ ਸਭਾ ਦੇ ਵਿੱਚ ਸਾਹਮਣਾ ਕਰਨ ਤੋਂ ਭੱਜ ਗਏ ਮੁੱਖ ਮੰਤਰੀ।
ਸੁਖਵਿੰਦਰ ਜੀ, ਅਸੀਂ ਅਕਸਰ ਗੱਲ ਕਰਦੇ ਹਾਂ ਕਿ ਵਿਧਾਨ ਸਭਾ ਦਾ ਸੈਸ਼ਨ ਇਸੇ ਕਰਕੇ ਹੀ ਇਹਨਾਂ ਵੱਲੋਂ ਛੋਟਾ ਰੱਖਿਆ ਜਾਂਦਾ ਜਾਂ ਸੈਸ਼ਨ ਲੰਮਾ ਨਹੀਂ ਚਲਾਇਆ ਜਾਂਦਾ, ਕਿਉਂਕਿ ਸਰਕਾਰ ਕੋਲ ਸ਼ਾਇਦ ਵਿਰੋਧੀਆਂ ਦਾ ਜਵਾਬ ਦੇਣ ਨੂੰ ਗੱਲ ਜਿਹੜੀ ਉਹ ਨਹੀਂ ਹੈਗੀ। ਹਾਲਾਂਕਿ ਵਿਰੋਧੀ ਧਿਰ ਵੀ ਨਾਮ ਦੀ ਹੈ, ਪਹਿਲਾਂ 18 ਸੀ ਕਾਂਗਰਸ ਦੇ ਵਿਧਾਇਕ, ਹੁਣ 13 ਰਹਿ ਗਏ ਆ, ਅਕਾਲੀ ਦਲ ਦਾ ਵੀ ਇੱਕ ਜਿਹੜਾ ਉਧਰ ਜਾ ਚੁੱਕਾ। ਵਿਰੋਧੀ ਧਿਰ ਤਾਂ ਨਾਮ ਦੀ ਹੈਗੀ ਆ, ਪਰ ਪੰਜਾਬ ਦੇ ਲੋਕ ਇਹ ਚਾਹੁੰਦੇ ਆ ਕਿ ਜਦੋਂ ਸੈਸ਼ਨ ਚੱਲੇ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਲੋਕਾਂ ਦੇ ਮਸਲੇ ਜਿਹੜੇ ਉੱਥੇ ਵਿਚਾਰੇ ਜਾਣ, ਚਾਹੇ ਉਹ ਸੱਤਾਧਾਰੀ ਧਿਰ ਵਾਲੇ ਹੋਣ ਤੇ ਚਾਹੇ ਵਿਰੋਧੀ ਧਿਰ ਵਾਲੇ ਹੋਣ। ਹੁਣ ਇਹ 3 ਦਿਨ ਦਾ ਸੈਸ਼ਨ ਜਿਹੜਾ ਸੱਦਿਆ 2 ਤਰੀਕ ਤੋਂ, ਜਿਹੜਾ ਕੱਲ੍ਹ ਸ਼ੁਰੂ ਹੋਣਾ, ਬਾਅਦ ਦੁਪਹਿਰ ਹੋਣਾ, ਕੱਲ੍ਹ ਦਾ ਦਿਨ ਸ਼ਰਧਾਂਜਲੀ ਦੇ ਨੂੰ ਜਿਹੜਾ ਉਹ ਨਿਕਲ ਜਾਣਾ। ਹਾਲਾਂਕਿ ਅਜੇ ਤੱਕ ਸਰਕਾਰ ਵੱਲੋਂ ਇਹ ਨਹੀਂ ਦੱਸਿਆ ਕਿ ਕਿਹੜੇ ਕਿਹੜੇ ਜਿਹੜੇ ਮਤੇ ਆ ਜਾਂ ਕੰਮਕਾਜ ਜਿਹੜਾ ਕਿਹੜਾ ਕਿਹੜਾ ਹੋਣਾ, ਏਜੰਡੇ ਤੇ ਕੀ ਕੁਝ ਹੈਗਾ। ਪਰ ਜਿਸ ਤਰੀਕੇ ਦਾ ਪਤਾ ਲੱਗਾ ਕਿ ਉਹਨਾਂ ਦੇ ਵਿੱਚ ਤੇ ਇੱਕ ਜਿਹੜਾ GST ਦਾ ਸੰਬੰਧਿਤ ਐਕਟ ਆ ਉਹਦੇ ਸੰਬੰਧੀ ਹੈ, ਇੱਕ ਪੰਚਾਇਤ ਸੰਬੰਧੀ ਜਿਹੜਾ ਬਿੱਲ ਆ ਉਹ ਪਾਸ ਕਰਾਉਣਾ ਆ, ਉਹਦੇ ਨਾਲ ਹੀ ਨਾਲ ਕੁਝ ਜਿਹੜੇ ਜੰਗੀ ਕੈਦੀ ਨੇ ਅਨਾਮੀ ਉਹਨਾਂ ਦੇ ਸੰਬੰਧੀ ਕੋਈ ਗੱਲਬਾਤ ਜਿਹੜੀ ਆ ਹੋ ਸਕਦੀ ਹੈ। ਇਹਨਾਂ ਵਾਸਤੇ ਤਾਂ ਉਹਨਾਂ ਨੇ ਕਰ ਲਿਆ, ਬਾਕੀ ਹੋਰ ਉੱਥੇ ਕਿਹੜੇ ਕਿਹੜੇ ਮਸਲੇ ਵਿਚਾਰੇ ਜਾਣੇ ਆ ਅਜੇ ਤੱਕ ਸਰਕਾਰ ਨੇ ਸਪਸ਼ਟ ਜਿਹੜਾ ਉਹ ਨਹੀਂ ਕੀਤਾ। ਹੁਣ ਦੂਜੇ ਪਾਸੇ ਪੰਜਾਬ ਦੇ ਵਿੱਚ ਇਸ ਵੇਲੇ ਅਣਗਿਣਤ ਮਸਲੇ ਨੇ ਜਿਨ੍ਹਾਂ ਦੇ ਉੱਤੇ ਲੋੜ ਆ ਚਰਚਾ ਕਰਨ। ਇਹਨਾਂ ਦੀ ਪਾਰਟੀ ਦੇ ਆਪਣੇ ਹੀ ਵਿਧਾਇਕ ਕੰਵਰ ਵਿਜੇ ਪ੍ਰਤਾਪ ਸਿੰਘ ਨੇ 3 ਮੁੱਦੇ ਜਿਹੜੇ ਉਹਨਾਂ ਨੇ ਕਹੇ ਸੀ ਕਿ ਉਹਨਾਂ ਤੇ 3 ਵਿਸ਼ੇਸ਼ ਬੈਠਕਾਂ ਜਿਹੜੀਆਂ ਬਣਾਓ, ਜਿਨ੍ਹਾਂ ਦੇ ਵਿੱਚ ਇੱਕ ਬੇਅਦਬੀ ਦਾ ਮੁੱਦਾ ਸੀ, ਬੜਾ ਗੰਭੀਰ ਮੁੱਦਾ ਜਿਹੜਾ ਹਮੇਸ਼ਾ ਹਰ ਸੈਸ਼ਨ ਦੇ ਵਿੱਚ ਚਰਚਾ ਦਾ ਵਿਸ਼ਾ ਬਣਦਾ, ਪਰ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਬਿਠਾ ਦਿੱਤਾ ਜਾਂਦਾ। ਉਸੇ ਤਰੀਕੇ ਨਾਲ ਉਹਨਾਂ ਨੇ MSP ਦੀ ਗੱਲ ਕੀਤੀ ਸੀ, ਅੰਮ੍ਰਿਤਸਰ ਦੀ ਸੀਵਰੇਜ ਪ੍ਰਣਾਲੀ ਦੀ ਗੱਲ ਕੀਤੀ ਸੀ। ਹੁਣ ਇਹ ਉਹ ਮੁੱਦੇ ਨੇ ਕਿ ਜਿਨ੍ਹਾਂ ਮੁੱਦਿਆਂ ਦੇ ਉੱਤੇ ਪੰਜਾਬ ਸਰਕਾਰ ਘਿਰਦੀ ਹੈ। ਬੇਸ਼ੱਕ ਆ ਜਿਸ ਦਿਨ ਡਿੰਪੀ ਢਿੱਲੋਂ ਨੂੰ ਜਿਸ ਦਿਨ ਪਾਰਟੀ ਦੇ ਵਿੱਚ ਜੁਆਇਨ ਕਰਾਇਆ, ਉਸ ਦਿਨ ਮੁੱਖ ਮੰਤਰੀ ਸਾਹਿਬ ਦੀ ਪਹਿਲੀ ਵਾਰੀ ਇਹ ਗੱਲ ਆਈ ਸਾਹਮਣੇ, ਪਹਿਲੀ ਵਾਰੀ 2.5 ਸਾਲਾਂ ਬਾਅਦ ਉਹਨਾਂ ਨੇ ਕਿਹਾ ਕਿ ਹਾਂ ਵੀ ਆਹ ਜਿਹੜਾ ਬੇਅਦਬੀ ਦੇ ਸੰਬੰਧੀ ਗੱਲਬਾਤ ਚੱਲ ਰਹੀ ਹੈ, ਸਾਡੇ ਬੜੇ ਵਕੀਲ ਜਿਹੜੇ ਨੇ ਨਾਮੀ ਵਕੀਲ ਉਹ ਜਾਂਚ ਕਰ ਰਹੇ ਆ, ਅਸੀਂ ਜਿਹੜੀ ਆ ਉਹ ਗੱਲ ਕਰਾਂਗੇ। ਪਹਿਲੀ ਵਾਰੀ ਇਹ ਬਿਆਨ ਆਇਆ। ਤੇ ਜੇਕਰ ਸਟੇਜ ਤੇ ਤਾਂ ਤੁਸੀਂ ਬਿਆਨ ਦੇ ਦਿੱਤਾ, ਤੇ ਜੇਕਰ ਤੁਹਾਡਾ ਆਪਣਾ ਵਿਧਾਇਕ ਕਹਿੰਦਾ ਕਿ ਹਾਂ ਵੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਸ ਮੁੱਦੇ ਤੇ ਗੱਲ ਹੋਣੀ ਚਾਹੀਦੀ ਹੈ, ਉੱਥੇ ਤੁਸੀਂ ਉਹਦੇ ਵੱਲ ਧਿਆਨ ਹੀ ਨਹੀਂ ਦਿੰਦੇ, ਉਹਨਾਂ ਨੂੰ ਬਿਠਾ ਦਿੱਤੇ ਜਾਂਦੇ ਜੇ। ਗੱਲ ਫਿਰ ਉੱਥੇ ਆ ਗਈ ਕਿ ਸਰਕਾਰ ਇਸ਼ਤਿਹਾਰਬਾਜ਼ੀ ਬਿਆਨਬਾਜ਼ੀ ਵੱਲ ਤਾਂ ਕੰਮ ਕਰਦੀ ਹੈ ਪਰ ਅੰਦਰ ਕੁਝ ਨਹੀਂ ਕਰਦੀ। ਤਾਂ ਹੁਣ ਵਿਧਾਨ ਸਭਾ ਦੇ ਵਿੱਚ ਬੜੇ ਮੁੱਦੇ ਨੇ, ਚਾਹੇ ਅਮਨ ਕਾਨੂੰਨ ਦੀ ਸਥਿਤੀ ਦਾ ਮੁੱਦਾ ਜਾਂ ਹੋਰ ਮੁੱਦੇ ਨੇ, ਉਹਨਾਂ ਮੁੱਦਿਆਂ ਤੇ ਸਰਕਾਰ ਇਹ ਚਾਹੁੰਦੀ ਨਹੀਂ ਕਿ ਵਿਰੋਧੀ ਧਿਰ ਰੌਲਾ ਪਾਵੇ, ਕਿਉਂਕਿ ਹੁਣ ਚਾਰ ਜਿਹੜੀਆਂ ਜਿਮਨੀ ਚੋਣਾਂ ਸਿਰ ਤੇ ਉੱਤੇ ਹੈਗੀਆਂ, ਤੇ ਜੇਕਰ ਵਿਰੋਧੀ ਧਿਰ ਜਾਂ ਹੋਰ ਇਸ ਮੁੱਦੇ ਤੇ ਬੋਲਦੇ ਆ ਤਾਂ ਸਰਕਾਰ ਦੀ ਜਿਹੜੀ ਨਮੋਸ਼ੀ ਆ ਉਹ ਤਾਂ ਸਾਰਿਆਂ ਤੇ ਜੱਗ ਜ਼ਾਹਰ ਆ, ਕਿਉਂਕਿ ਅਮਨ ਕਾਨੂੰਨ ਦੀ ਸਥਿਤੀ ਤੇ ਤਾਂ ਪੰਜਾਬ ਦਾ ਬੱਚਾ ਬੱਚਾ ਇਸ ਵੇਲੇ ਜਾਣ ਚੁੱਕਾ ਕਿ ਪੰਜਾਬ 'ਚ ਹੋ ਕੀ ਰਿਹਾ। ਬੇਸ਼ੱਕ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਹਾਂ ਵੀ ਕੁਝ ਨਹੀਂ ਹੋ ਰਿਹਾ, ਹੁਣ ਨਸ਼ੇ ਦੇ ਸੰਦਰਭ 'ਚ ਜੋ ਕੁਝ ਪੰਜਾਬ ਦਾ ਹਾਲ ਆ ਉਹ ਸਾਰਿਆਂ ਦੇ ਸਾਹਮਣੇ ਹੈਗਾ। ਇਹੋ ਜਿਹੇ ਮੁੱਦੇ ਜਦੋਂ ਵਿਰੋਧੀ ਧਿਰ ਉਠਾਉਣਗੇ, ਰੌਲਾ ਰੱਪਾ ਪਊਗਾ, ਤਾਂ ਸਰਕਾਰ ਕੋਲ ਫਿਰ ਨਮੋਸ਼ੀ ਕਿੱਥੇ ਝੱਲੀ ਜਾਊਗੀ? ਤਾਂ ਸਰਕਾਰ ਨੇ ਫਿਰ ਇੱਕ ਢੰਗ ਹੀ ਲੱਭ ਲਿਆ ਕਿ ਠੀਕ ਹੈ ਵੀ ਸੈਸ਼ਨ ਹੀ ਇੱਕ ਦੋ ਦਿਨ ਦਾ ਰੱਖੋ, ਜਿਹੜੇ ਜ਼ਰੂਰੀ ਮਤੇ ਆ ਉਹ ਪਾਸ ਪੂਸ ਕਰਾ ਕੇ ਇੱਕ ਦੂਜੇ ਨੂੰ ਗਾਲਾਂ ਗੂਲਾਂ ਕੱਢੋ ਤੇ ਕੰਮ ਜਿਹੜਾ ਖਤਮ ਕਰੋ। ਪਰ ਸਿੱਧੂ ਸਾਹਿਬ, ਇਹਦੇ ਨਾਲ ਇਹ ਜਿਹੜੀ ਪਿਰਤ ਆ, ਪਿਰਤ ਜਿਹੜੀ ਆ ਮਾੜੀ ਪੈ ਰਹੀ ਹੈ। ਇਹ ਪਤਾ ਲੱਗਾ ਹੈ ਹਾਲਾਂਕਿ ਕੁਲਤਾਰ ਸਿੰਘ ਸੰਧਵਾਂ ਚਾਹੁੰਦੇ ਆ ਕਿ ਹਾਂ ਭਈ ਸੈਸ਼ਨ ਲੰਮਾ ਹੋਵੇ, ਪਰ ਉਹਦੇ ਚਾਹੁੰਦੇ ਜਾਂ ਨਾ ਚਾਹੁੰਦਾ ਕੀ ਫਰਕ ਪੈਂਦਾ? ਗੱਲ ਤਾਂ ਫਿਰ ਸਰਕਾਰ ਤੇ ਮੁੱਕਦੀ ਕਿ ਸਰਕਾਰ ਆਪ ਕੀ ਚਾਹੁੰਦੀ। ਤਾਂ ਅਜਿਹੀਆਂ ਸਥਿਤੀਆਂ ਜਿਹੜੀਆਂ ਬਣ ਗਈਆਂ ਨੇ, ਹੁਣ ਮੁੱਖ ਜ਼ਿੰਮੇਵਾਰੀ ਤਾਂ ਮੁੱਖ ਮੰਤਰੀ ਸਾਹਿਬ ਦੀ ਹੈ। ਮੁੱਖ ਮੰਤਰੀ ਸਾਹਿਬ ਕਿਉਂਕਿ ਕਸਟੋਡੀਅਨ ਨੇ, ਮੁੱਖ ਮੰਤਰੀ ਪੰਜਾਬ ਦੇ ਨੇ, ਤਾਂ ਉਹਨਾਂ ਦਾ ਅਧਿਕਾਰ ਆ ਕਿ ਹਾਂ ਵੀ ਇਸ ਮੁੱਦੇ ਦੇ ਉੱਤੇ ਖੁੱਲ੍ਹ ਕੇ ਬਹਿਸ ਹੋਣੀ ਚਾਹੀਦੀ ਹੈ ਕਿ ਹਾਂ ਵੀ ਆਓ, ਜੇਕਰ ਤੁਸੀਂ ਬਾਹਰ ਕਹਿੰਦੇ ਜੀ ਕਿ ਅਸੀਂ ਉਹ ਲੋਕ ਆ ਜਿਹੜੇ ਜ਼ਮੀਨ ਤੋਂ ਉੱਠ ਕੇ ਆਏ ਆ, ਰਜਵਾੜਿਆਂ ਨੂੰ ਅਸੀਂ ਘਰ ਬਾਲ ਦਿੱਤਾ, ਤਾਂ ਫਿਰ ਉਸ ਵਿਧਾਨ ਸਭਾ ਤੇ ਪਵਿੱਤਰ ਫਲੋਰ ਦੇ ਉੱਤੇ ਫਿਰ ਉਹ ਸਭ ਗੱਲਾਂ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਰਜਵਾੜਿਆਂ ਦੇ ਸਮੇਂ ਤੁਸੀਂ ਕਹਿੰਦੇ ਰਹੇ ਜੀ। ਹੁਣ ਤੁਸੀਂ ਜੇਕਰ ਉਹਨਾਂ ਦੀ ਜਗ੍ਹਾ ਤੇ ਜੇ, ਫਿਰ ਸੱਚ ਸੁਣਨ ਦੀ ਜਿਹੜੀ ਸਮਰੱਥਾ ਆ ਉਹ ਤੁਹਾਡੇ 'ਚ ਹੋਣੀ ਚਾਹੀਦੀ ਆ, ਨਾ ਕਿ ਇਸ਼ਤਿਹਾਰਬਾਜ਼ੀ ਕਰਕੇ, ਬਿਆਨਬਾਜ਼ੀ ਕਰਕੇ ਤੁਸੀਂ ਆਪਣਾ ਬੁੱਤਾ ਸਾਰੋ। ਇਸ ਚੀਜ਼ ਨੂੰ ਲੋਕ ਜਿਹੜੇ ਪਸੰਦ ਨਹੀਂ ਕਰਦੇ। ਲੋਕਾਂ ਨੇ ਜੇਕਰ ਬੀਤੇ ਸਮੇਂ 'ਚ ਉਹਨਾਂ ਨੂੰ ਸਾਈਡ ਤੇ ਕਰ ਦਿੱਤਾ ਤੇ ਇਹਨਾਂ 5 ਸਾਲਾਂ ਦੀ ਕਾਰਜਕਾਰੀ ਤੋਂ ਬਾਅਦ ਲੋਕਾਂ ਦਾ ਫੈਸਲਾ ਜਾਂ ਲੋਕਾਂ ਦਾ ਫਤਵਾ ਕੀ ਹੁੰਦਾ, ਉਸ ਦਾ ਅਨੁਮਾਨ ਹੁਣ ਸਹਿਜ ਤੁਸੀਂ ਵੀ ਲਾ ਸਕਦੇ ਜੇ ਕਿ ਅਗਲੇ ਦਿਨ ਜਿਹੜੇ ਆ ਕਿਹੋ ਜਿਹੇ ਬਣ ਸਕਦੇ ਆ। ਇੱਕ ਨਮੂਨਾ ਤਾਂ ਲੋਕਾਂ ਨੇ ਲੋਕ ਸਭਾ ਦੀਆਂ ਚੋਣਾਂ 'ਚ ਸਰਕਾਰ ਨੂੰ ਝਟਕਾ ਦੇ ਕੇ ਦਿਖਾਤਾ ਕਿ ਤੁਹਾਡੀ 2.5 ਸਾਲਾਂ ਦੀ ਕਾਰਜਕਾਰੀ ਇਹ ਰਹੀ ਜੀ ਕਿ ਜਦੋਂ ਤੁਸੀਂ ਮੁੱਦਿਆਂ ਤੋਂ ਭੱਜਣਾ, ਗੱਲਬਾਤ ਹੀ ਨਹੀਂ ਕਰਨੀ, ਤਾਂ ਫਿਰ ਲੋਕਾਂ ਨੇ ਤੁਹਾਨੂੰ ਇੱਥੇ ਲਿਆ ਕੇ ਕਰਨਾ ਕੀ? ਚਲੋ ਦੇਖੋ ਹੁਣ ਅਗਲੇ ਦਿਨਾਂ 'ਚ ਕੀ ਹੁੰਦਾ।